ਹੁਣ ਅੱਜਕੱਲ ਨਵਾਂ ਕੰਮ ਚੱਲ ਪਿਆ ਚੁਪਹਿਰਿਆਂ ਦਾ ਸਿੱਖ ਨੇ ਤੇ ਬਾਣੀ ਹਰ ਵਕਤ ਪੜ੍ਹਨੀ ਸੀ ਚਾਰ ਪੈਰੇ ਥੋੜਾ ਪੜ੍ਹਨੇ ਸੀ ਆਠ ਪੈਰੇ ਰੱਦ ਹੀ ਸੀ ਹੁਣ ਬਾਣੀਆਂ ਦੀ ਅੱਠੇ ਪੈਰ ਰੱਦਣਾ ਉਹ ਕਹਿੰਦੇ ਚਾਰ ਪੈਰ ਰੱਦਣਾ ਤੇ ਫਿਰ ਉੱਥੇ ਬਣਾਇਆ ਕੀ ਜਾ ਰਿਹਾ ਜੀ ਸਾਡੇ ਸਿਰ ਤੇ ਕਰਜ਼ਾ ਵੜਾ ਸੀ ਬਾਬਾ ਦੀਪ ਸਿੰਘ ਨੇ ਸਾਡਾ ਹੁਣ ਕਰਜ਼ਾ ਤੁਸੀਂ ਪੁੱਠੇ ਕੰਮਾਂ ਲਈ ਲਿਆ ਹੋਏ ਤੇ ਬਾਬਾ ਦੀਪ ਸਿੰਘ ਨੂੰ ਥੋੜਾ ਜਿਮਵਾਰੀ ਚੱਕੂਆ ਕਰਜ਼ਾ ਲਿਆ گاਵਾਾਂ ਲਈ ਤੇ ਤੁਸੀਂ ਕੋਠੀ ਪਾਲੀ ਹੁਣ ਤੁਸੀਂ ਬਾਬਾ ਦੀਪ ਸਿੰਘ ਦੇ ਗਾੜੀ ਅਰਦਾਸਾਂ ਕਰਜੇ ਹੁਣ ਸਿੱਖੀ ਵਿਚਾਰਤਾਰਾ ਕੁਝ ਹੋਰ ਸੀ ਅਸੀਂ ਲਿਆ ਕੇ ਤੇ ਹੋਰ ਜਗ੍ਹਾ ਤੇ ਖੜੀ ਕਰ ਦਿੱਤ ਫਿਰ ਜੀ ਇਹ ਇੱਥੇ ਜੋਤ ਜਗਦੀ ਆ ਜਿਹਦੇ ਢਿੱਡ ਤੇ ਪੀੜ ਹੁੰਦੀ ਆ ਉਹ ਜੋਤ ਦਾ ਘਿਓ ਲਾਓ ਤੇ ਜਿਹੜੇ ਦੱਸਦੇ ਆ ਨਾ ਉਹਨਾਂ ਦੇ ਆਪਣੇ ਵੱਡੇ ਵੱਡੇ ਹਸਪੀਟਲ ਜਦੋਂ ਤੁਹਾਡੇ ਤੇ ਪੀੜ ਹੁੰਦੀ ਆ ਪੇਟ ਦੇ ਵਿੱਚ ਉਦੋਂ ਤੁਸੀਂ ਜੋਤ ਦਾ ਘਿਓ ਨਹੀਂ ਲਾਉਂਦੇ ਉਦੋਂ ਹਸਪੀਟਲਾਂ 'ਚ ਕਿਉਂ ਜਾਂਦੇ ਹੋ ਜੀ ਮੈਂ ਕਹਿੰਦੀ ਕਿ ਸੱਚੀ ਬਾਬਾ ਦੀਪ ਸਿੰਘ ਆਜੇ ਉਨੇ ਖੰਡਾ ਖੜਕਾਉਣਾ ਇਹੋ ਜਿਹਾ ਵੀ ਕਮਲਿਓ ਮੈਂ ਤਾਂ ਗੁਰੂ ਰਾਮਦਾਸ ਜੀ ਦੇ ਦਰ ਦੀ ਸਤਕਾਰ ਲਈ ਆਪਣਾ ਸੀਸ ਲੇਖੇ ਲਾਤਾ ਤੁਸੀਂ ਕਮਲਿਓ ਮੈਨੂੰ ਗੁਰੂ ਰਾਮਦਾਸ ਨਾਲੋਂ ਵੱਡਾ ਬਣਾ ਕੇ ਪੇਸ਼ ਕਰ ਰਹੇ ਹੋ ਮੈਂ ਤਾਂ ਗੁਰੂ ਰਾਮਦਾਸ ਜੀ ਦੀ ਸ਼ਖਸੀਅਤ ਵਾਸਤੇ ਉਹਨਾਂ ਦੇ ਸਤਕਾਰ ਵਾਸਤੇ ਆਪਣਾ ਕੁਰਬਾਨ ਕਰ ਦਿੱਤਾ ਤੁਸੀਂ ਮੈਨੂੰ ਇੱਕ ਵੱਖਰੀ ਥਿਰ ਬਣਾ ਕੇ ਪੇਸ਼ ਕਰ ਦਿੱਤੇ ਹੋ ਮੈਨੂੰ ਤੁਸੀਂ ਗੁਰੂਆਂ ਦੇ ਬਰਾਬਰ ਲਿਆ ਖੜਾ ਕਰ ਦਿੱਤਾ ਫਿਰ ਤੁਸੀਂ ਦੇਖੋ ਭਾਈ ਮਨੀ ਸਿੰਘ ਬੰਦ ਬੰਦ ਕੱਟੇ ਗਏ ਸੀ ਭਾਈ ਤਾਰੂ ਸਿੰਘ ਦਾ ਖੋਪਰ ਲੱਥਾ ਭਾਈ ਮਤੀ ਦਾਸ ਨੂੰ ਆਰੇ ਨਾਲ ਚੀਰਿਆ ਗਿਆ ਸੀ ਦੱਸੋ ਕੋਈ ਉਹਨਾਂ ਦਾ ਨਾਂ ਲੈਣ ਨੂੰ ਤਿਆਰ ਹੈਗਾ ਅਸੀਂ ਸਿੱਖ ਵਾਂਡ ਲਾ ਜੀ ਫਿਰ ਕਹਿੰਦੇ ਸਾਡੇ ਬੱਚੇ ਸਿੱਖ ਨਹੀਂ ਬੰਦੇ ਅਸੀਂ ਤੇ ਹੱਥਾਂ ਨਾਲ ਦਿੱਤੀਆਂ ਗੰਡਾ ਮੂੰਹ ਨਾ ਖੋਲਣੀਆਂ ਪੈਣੀਆਂ ਸਾਨੂੰ